ਚੀਨ ਦੇ ਵਿੱਚ ਭਾਰਤ ਦੀ ਇੱਕ ਨੌਜਵਾਨ ਲੜਕੀ ਅਰੁਣਾਚਲ ਪ੍ਰਦੇਸ਼ ਦੀ ਪੇਮਾ ਵਾਂਗਾ ਥੋਂਗਡੋਕ ਨੂੰ ਅਠਾਰਾਂ ਘੰਟੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਪੇਮਾ ਵਾਂਗ ਥੋਂਗਡੋਕ ਨੇ ਆਪਣਾ ਬਿਆਨ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਸਰਕਾਰ ਜੋ ਵੀ ਫੈਸਲੇ ਕਰਦੀ ਹੈ, ਉਹ ਸਾਰੇ ਭਾਰਤੀਆਂ ਦੇ ਹਿੱਤ ਦੇ ਵਿੱਚ ਹੁੰਦੇ ਨੇ। ਪੇਮਾ ਨੇ ਇਸ ਘਟਨਾ ਨੂੰ ਸਿਰਫ ਆਪਣੇ ਲਈ ਨਹੀਂ, ਸਾਰੇ ਭਾਰਤੀਆਂ ਲਈ ਮੰਨਿਆ ਅਤੇ ਭਾਰਤੀਆਂ ਵਿੱਚ ਏਕਤਾ ਦਾ ਸੁਨੇਹਾ ਦਿੱਤਾ। ਉਸਨੇ ਸ਼ੰਘਾਈ ਹਵਾਈ ਅੱਡੇ ਦੀ ਘਟਨਾ ਦਾ ਜ਼ਿਕਰ ਕੀਤਾ। ਇੱਕੀ ਨਵੰਬਰ ਨੂੰ ਜਾਪਾਨ ਜਾ ਰਹੀ ਸੀ ਉਹ, ਪਰ ਸ਼ੰਘਾਈ ਵਿੱਚ ਤਿੰਨ ਘੰਟੇ ਰੁਕਣ ਦੇ ਦੌਰਾਨ ਚੀਨੀ ਅਧਿਕਾਰੀਆਂ ਨੇ ਉਸ ਨੂੰ ਲਗਭਗ ਅਠਾਰਾਂ ਘੰਟੇ ਤੱਕ ਰੋਕੀ ਰੱਖਿਆ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਭਾਰਤੀ ਪਾਸਪੋਰਟ ਨੂੰ ਸਵੀਕਾਰ ਹੀ ਨਹੀਂ ਕੀਤਾ ਅਤੇ ਕਿਹਾ ਕਿ ਉਸ ਦਾ ਜਨਮ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੋਇਆ ਸੀ, ਜੋ ਕਿ ਉਹਨਾਂ ਦੇ ਮੁਤਾਬਕ ਚੀਨ ਦਾ ਹੀ ਹਿੱਸਾ ਹੈ। ਪੇਮਾ ਨੇ ਟਰੋਲਾਂ ਨੂੰ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਜੋ ਸਹੀ ਲੋਕ ਹਨ, ਉਹ ਸਮਝਦੇ ਹਨ ਅਤੇ ਭਾਰਤੀਆਂ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਲਈ ਖੜਨਾ ਚਾਹੀਦਾ ਹੈ। ਉਸ ਨੇ ਜ਼ੋਰ ਦੇ ਕੇ ਕਿਹਾ ਕਿ ਅਸੀਂ ਇੱਕ ਰਾਸ਼ਟਰ ਹਾਂ ਅਤੇ ਸਦਾ ਇੱਕ ਦੂਜੇ ਲਈ ਖੜ੍ਹੇ ਰਹਾਂਗੇ। ਪੇਮਾ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਅਤੇ ਵਾਪਸੀ ਦੇ ਵਿੱਚ ਭਾਰਤ ਸਰਕਾਰ ਦੇ ਹਰ ਫੈਸਲੇ ਦਾ ਲਾਭ ਸਾਰੇ ਭਾਰਤੀਆਂ ਲਈ ਹੋਣ ਦੀ ਗੱਲ ਨੂੰ ਦੁਹਰਾਇਆ। ਚੀਨ ਦੇ ਵਿੱਚ ਭਾਰਤ ਦੀ ਇੱਕ ਨੌਜਵਾਨ ਲੜਕੀ ਅਰੁਣਾਚਲ ਪ੍ਰਦੇਸ਼ ਦੀ ਪੇਮਾ ਵਾਂਗਾ ਥੋਂਗਡੋਕ ਨੂੰ ਅਠਾਰਾਂ ਘੰਟੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਪੇਮਾ ਵਾਂਗ ਥੋਂਗਡੋਕ ਨੇ ਆਪਣਾ ਬਿਆਨ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਸਰਕਾਰ ਜੋ ਵੀ ਫੈਸਲੇ ਕਰਦੀ ਹੈ, ਉਹ ਸਾਰੇ ਭਾਰਤੀਆਂ ਦੇ ਹਿੱਤ ਦੇ ਵਿੱਚ ਹੁੰਦੇ ਨੇ। ਪੇਮਾ ਨੇ ਇਸ ਘਟਨਾ ਨੂੰ ਸਿਰਫ ਆਪਣੇ ਲਈ ਨਹੀਂ, ਸਾਰੇ ਭਾਰਤੀਆਂ ਲਈ ਮੰਨਿਆ ਅਤੇ ਭਾਰਤੀਆਂ ਵਿੱਚ ਏਕਤਾ ਦਾ ਸੁਨੇਹਾ ਦਿੱਤਾ। ਉਸਨੇ ਸ਼ੰਘਾਈ ਹਵਾਈ ਅੱਡੇ ਦੀ ਘਟਨਾ ਦਾ ਜ਼ਿਕਰ ਕੀਤਾ। ਇੱਕੀ ਨਵੰਬਰ ਨੂੰ ਜਾਪਾਨ ਜਾ ਰਹੀ ਸੀ ਉਹ, ਪਰ ਸ਼ੰਘਾਈ ਵਿੱਚ ਤਿੰਨ ਘੰਟੇ ਰੁਕਣ ਦੇ ਦੌਰਾਨ ਚੀਨੀ ਅਧਿਕਾਰੀਆਂ ਨੇ ਉਸ ਨੂੰ ਲਗਭਗ ਅਠਾਰਾਂ ਘੰਟੇ ਤੱਕ ਰੋਕੀ ਰੱਖਿਆ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਭਾਰਤੀ ਪਾਸਪੋਰਟ ਨੂੰ ਸਵੀਕਾਰ ਹੀ ਨਹੀਂ ਕੀਤਾ ਅਤੇ ਕਿਹਾ ਕਿ ਉਸ ਦਾ ਜਨਮ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੋਇਆ ਸੀ, ਜੋ ਕਿ ਉਹਨਾਂ ਦੇ ਮੁਤਾਬਕ ਚੀਨ ਦਾ ਹੀ ਹਿੱਸਾ ਹੈ। ਪੇਮਾ ਨੇ ਟਰੋਲਾਂ ਨੂੰ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਜੋ ਸਹੀ ਲੋਕ ਹਨ, ਉਹ ਸਮਝਦੇ ਹਨ ਅਤੇ ਭਾਰਤੀਆਂ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਲਈ ਖੜਨਾ ਚਾਹੀਦਾ ਹੈ। ਉਸ ਨੇ ਜ਼ੋਰ ਦੇ ਕੇ ਕਿਹਾ ਕਿ ਅਸੀਂ ਇੱਕ ਰਾਸ਼ਟਰ ਹਾਂ ਅਤੇ ਸਦਾ ਇੱਕ ਦੂਜੇ ਲਈ ਖੜ੍ਹੇ ਰਹਾਂਗੇ। ਪੇਮਾ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਅਤੇ ਵਾਪਸੀ ਦੇ ਵਿੱਚ ਭਾਰਤ ਸਰਕਾਰ ਦੇ ਹਰ ਫੈਸਲੇ ਦਾ ਲਾਭ ਸਾਰੇ ਭਾਰਤੀਆਂ ਲਈ ਹੋਣ ਦੀ ਗੱਲ ਨੂੰ ਦੁਹਰਾਇਆ। ਚੀਨ ਦੇ ਵਿੱਚ ਭਾਰਤ ਦੀ ਇੱਕ ਨੌਜਵਾਨ ਲੜਕੀ ਅਰੁਣਾਚਲ ਪ੍ਰਦੇਸ਼ ਦੀ ਪੇਮਾ ਵਾਂਗਾ ਥੋਂਗਡੋਕ ਨੂੰ ਅਠਾਰਾਂ ਘੰਟੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਪੇਮਾ ਵਾਂਗ ਥੋਂਗਡੋਕ ਨੇ ਆਪਣਾ ਬਿਆਨ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਸਰਕਾਰ ਜੋ ਵੀ ਫੈਸਲੇ ਕਰਦੀ ਹੈ, ਉਹ ਸਾਰੇ ਭਾਰਤੀਆਂ ਦੇ ਹਿੱਤ ਦੇ ਵਿੱਚ ਹੁੰਦੇ ਨੇ। ਪੇਮਾ ਨੇ ਇਸ ਘਟਨਾ ਨੂੰ ਸਿਰਫ ਆਪਣੇ ਲਈ ਨਹੀਂ, ਸਾਰੇ ਭਾਰਤੀਆਂ ਲਈ ਮੰਨਿਆ ਅਤੇ ਭਾਰਤੀਆਂ ਵਿੱਚ ਏਕਤਾ ਦਾ ਸੁਨੇਹਾ ਦਿੱਤਾ। ਉਸਨੇ ਸ਼ੰਘਾਈ ਹਵਾਈ ਅੱਡੇ ਦੀ ਘਟਨਾ ਦਾ ਜ਼ਿਕਰ ਕੀਤਾ। ਇੱਕੀ ਨਵੰਬਰ ਨੂੰ ਜਾਪਾਨ ਜਾ ਰਹੀ ਸੀ ਉਹ, ਪਰ ਸ਼ੰਘਾਈ ਵਿੱਚ ਤਿੰਨ ਘੰਟੇ ਰੁਕਣ ਦੇ ਦੌਰਾਨ ਚੀਨੀ ਅਧਿਕਾਰੀਆਂ ਨੇ ਉਸ ਨੂੰ ਲਗਭਗ ਅਠਾਰਾਂ ਘੰਟੇ ਤੱਕ ਰੋਕੀ ਰੱਖਿਆ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਭਾਰਤੀ ਪਾਸਪੋਰਟ ਨੂੰ ਸਵੀਕਾਰ ਹੀ ਨਹੀਂ ਕੀਤਾ ਅਤੇ ਕਿਹਾ ਕਿ ਉਸ ਦਾ ਜਨਮ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੋਇਆ ਸੀ, ਜੋ ਕਿ ਉਹਨਾਂ ਦੇ ਮੁਤਾਬਕ ਚੀਨ ਦਾ ਹੀ ਹਿੱਸਾ ਹੈ। ਪੇਮਾ ਨੇ ਟਰੋਲਾਂ ਨੂੰ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਜੋ ਸਹੀ ਲੋਕ ਹਨ ਉਹ ਸਮਝਦੇ ਹਨ ਅਤੇ ਭਾਰਤੀਆਂ ਨੂੰ ਇਕਜੁੱਟ ਹੋ ਕੇ ਇੱਕ ਦੂਜੇ ਲਈ ਖੜਨਾ ਚਾਹੀਦਾ ਹੈ। ਉਸ ਨੇ ਜ਼ੋਰ ਦੇ ਕੇ ਕਿਹਾ ਕਿ ਅਸੀਂ ਇੱਕ ਰਾਸ਼ਟਰ ਹਾਂ ਅਤੇ ਸਦਾ ਇੱਕ ਦੂਜੇ ਲਈ ਖੜ੍ਹੇ ਰਹਾਂਗੇ। ਪੇਮਾ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਅਤੇ ਵਾਪਸੀ ਦੇ ਵਿੱਚ ਭਾਰਤ ਸਰਕਾਰ ਦੇ ਹਰ ਫੈਸਲੇ ਦਾ ਲਾਭ ਸਾਰੇ ਭਾਰਤੀਆਂ ਲਈ ਹੋਣ ਦੀ ਗੱਲ ਨੂੰ ਦੁਹਰਾਇਆ।